ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਨਵੀਂ ਅਪਡੇਟ ਤੁਹਾਡੇ ਸਾਹਮਣੇ ਘੱਗਰ ਦਰਿਆ ਦੀ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਘੱਗਰ ਦਾ ਪਾਣੀ ਹੈ ਉਹ ਵੱਧ ਚੁੱਕਿਆ ਏ ਤੇ ਜਿਹੜਾ ਘੱਗਰ ਦਾ ਪਾੜ ਹੈ ਤੁਹਾਡੇ ਸਾਹਮਣੇ ਹੈ ਕੈਮਰੇ ਦੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤੁਸੀਂ ਘੱਗਰ ਦਾ ਦਰਿਆ ਦਾ ਦਿਖਾਓ। ਘੱਗਰ ਦਾ ਇਸ ਟਾਈਮ ਅਸੀਂ ਉੜਸਰ ਪਿੰਡ ਵਿੱਚ ਖੜ੍ਹੇ ਹਾਂ, ਘਨੌਰ ਦੇ ਲਵੇ ਪਿੰਡ ਪੈਂਦਾ, ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ। ਪਾਣੀ ਦਾ ਜਿਹੜਾ ਫਲੋ ਹੈ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕੈਮਰਾ ਥੋੜ੍ਹਾ ਸਿੱਧਾ ਕਰਨ। ਤੁਸੀਂ ਦੇਖ ਸਕਦੇ ਹੋ ਵੀ ਦਰਿਆ ਦਾ ਜਿਹੜਾ ਦਾਇਰਾ ਸੀ ਉਹ ਕਿੰਨਾ ਸੀਮਿਤ ਸੀਗਾ ਤੇ ਹੁਣ ਦਰਿਆ ਜਿਹੜਾ ਪਾੜ ਕੇ ਖੇਤਾਂ ਵੱਲ ਨੂੰ ਪਾਣੀ ਜਿਹੜਾ ਵੱਧ ਚੁੱਕਿਆ। ਪਿੰਡ ਦੇ ਲੋਕਾਂ ਦੇ ਵਿੱਚ ਇਸ ਟਾਈਮ ਜੇ ਅਸੀਂ ਗੱਲ ਕਰੀਏ ਡਰ ਦਾ ਮਾਹੌਲ ਹੈ, ਕਿਉਂਕਿ ਪਿੰਡ ਦੇ ਲੋਕਾਂ ਨੇ ਪਿੰਡ ਦੇ ਵਿੱਚ ਵੀ ਬੰਨ੍ਹ ਲਾਇਆ ਹੋਇਆ ਕਿਤੇ, ਕਿਉਂਕਿ ਪਿੱਛੋਂ ਪਾਣੀ ਜੇ ਵੱਧਦਾ ਹੈ, ਦਿਨੋਂ ਦਿਨ ਮੀਂਹ ਤਾਂ ਰੁਕ ਨਹੀਂ ਰਹੇ, ਮੀਂਹਾਂ ਕਾਰਨ ਜਦੋਂ ਇਹ ਪਾਣੀ ਵੱਧਦਾ ਤੇ ਪਿੰਡ ਦੇ ਵਿੱਚ ਜਾਣ ਦੇ ਆਸਾਰ ਨੇ, ਲੋਕਾਂ ਦੇ ਘਰਾਂ ਤੱਕ ਜਾਣ ਦੇ ਆਸਾਰ ਨੇ। ਹਾਲਾਂਕਿ ਖੇਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਜਿਹੜਾ ਉਹ ਦਿਖ ਰਿਹਾ ਤੁਹਾਡੇ ਕੈਮਰੇ ਸਾਹਮਣੇ, ਉਹ ਪਾਣੀ ਨਾਲ ਉਹ ਸਾਰਾ ਖੇਤ ਆ ਜਿਹੜਾ ਡੁੱਬ ਚੁੱਕਿਆ, ਲੈਵਲ ਬਰਾਬਰ ਹੋ ਚੁੱਕੇ ਨੇ। ਤਕਰੀਬਨ ਤਕਰੀਬਨ ਇੱਥੇ ਦੇ 800 ਏਕੜ ਹੈ ਜਿਹੜੀ ਫਸਲ ਜਿਹੜੀ ਤਬਾਹ ਹੋ ਚੁੱਕੀ ਹੈ ਤੇ ਪਿੰਡ ਦੇ ਲੋਕਾਂ ਨੇ ਹੁਣ ਪਿੰਡ ਨੂੰ ਬਚਾਉਣ ਦੇ ਲਈ ਪਿੰਡ ਦੇ ਵਿੱਚ ਬੰਨ੍ਹ ਲਾਏ ਹੋਏ ਨੇ। ਅਸੀਂ ਉਹ ਲੋਕਾਂ ਕੋਲ ਵੀ ਲੈ ਕੇ ਜਾਵਾਂਗੇ, ਉਹ ਬੰਨ੍ਹ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜੇ ਪਿੰਡਾਂ ਨੂੰ ਬਚਾਉਣ ਦੇ ਲਈ ਲਾਇਆ ਗਿਆ, ਕਿਉਂਕਿ ਲੋਕਾਂ ਨੂੰ ਇਹ ਆ ਵੀ ਖੇਤ ਤਾਂ ਬਰਬਾਦ ਹੋ ਚੁੱਕੇ ਨੇ, ਜਿਹੜਾ ਕਿ ਜਿੱਥੇ ਤੱਕ ਹੁਣ ਜੋ ਬਚਾਇਆ ਜਾ ਸਕਦਾ ਘਰਾਂ ਨੂੰ ਬਚਾਇਆ ਜਾਵੇ, ਉਸ ਲਈ ਪਿੰਡ ਦੇ ਲੋਕਾਂ ਨੇ ਪਿੰਡ ਦੇ ਬਾਹਰ ਹੀ ਜਿੱਥੇ ਪਿੰਡ ਦੀ ਐਂਟਰੀ ਹੁੰਦੀ ਹੈ ਉੱਥੇ ਬੰਨ੍ਹ ਲਾਇਆ, ਉੱਥੇ ਲੋਕ ਤੁਹਾਨੂੰ ਲੈ ਕੇ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਹੁਣ ਪਿੰਡ ਦੇ ਕੀ ਹਾਲਾਤ ਨੇ। ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕਿਵੇਂ ਉਹ ਹੁਣ ਡਰ ਦੇ ਵਿੱਚ ਜਦੋਂ ਰਹਿਣਾ ਹੈ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ ਕਿ ਰਾਤ ਨੂੰ ਇੱਕੋਦਮ ਵਧੇ ਆਵੇ ਤੇ ਇੱਕ ਡਰ ਦੇ ਸਹਿਮ ਦੇ ਮਾਹੌਲ ਦੇ ਵਿੱਚ ਜਿਉਣਾ ਅਸੀਂ ਸਮਝਦੇ ਹਾਂ ਕਿ ਕਿੰਨਾ ਔਖਾ ਹੁੰਦਾ ਹੈ। ਇਹ ਤੁਹਾਡੇ ਸਾਹਮਣੇ ਘੱਗਰ ਦੀਆਂ ਤਾਜ਼ੀਆਂ ਅਪਡੇਟਾਂ ਨੇ ਵੀ ਘੱਗਰ ਦਾ ਇਸ ਟਾਈਮ ਫਲੋ ਕਿਵੇਂ ਆ, ਕਿਉਂਕਿ ਜੇਕਰ ਅਸੀਂ ਮਾਝੇ ਦੀ ਗੱਲ ਕਰੀਏ, ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਜਿਹੜਾ ਇਹ ਇਲਾਕਾ ਸਾਰਾ ਪਹਿਲਾਂ ਹੀ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀਗਾ। ਉਹਦੇ ਪਾਣੀ ਜਦੋਂ ਕਿ ਅਸੀਂ ਦੇਖੀਏ ਵੀ ਪਾਣੀ ਪਿੰਡਾਂ ਨੂੰ ਮਾਰ ਕਰ ਚੁੱਕਿਆ ਸੀ, ਘਰਾਂ ਨੂੰ ਮਾਰ ਕਰ ਚੁੱਕਿਆ ਸੀ। ਜਿਹੜੇ ਸਾਰੇ NGOs ਨੇ ਜਿਹੜਾ ਲੋਕਾਂ ਦੇ ਜਿਹੜਾ ਰਾਸ਼ਨ ਪਾਣੀ ਲੈ ਕੇ ਪੰਜਾਬ ਦੇ ਲੋਕ ਜਿਹੜੇ ਉੱਥੇ ਪਹੁੰਚ ਰਹੇ ਸੀਗੇ ਸਾਰੇ। ਤੇ ਹੁਣ ਜੇ ਅਸੀਂ ਮਾਲਵੇ ਦੀ ਗੱਲ ਕਰੀਏ, ਜਿਹੜਾ ਕਿ ਕਹਿ ਰਹੇ ਸੀਗੇ ਮਾਲਵਾ ਇਲਾਕਾ ਬਚਾ ਹੈ, ਕਿਉਂਕਿ 2023 ਦੇ ਹੜ੍ਹਾਂ ਦੇ ਵਿੱਚ ਮਾਲਵੇ ਨੇ ਬਹੁਤ ਮਾਰ ਝੱਲੀ ਸੀ ਤੇ ਹੁਣ ਫੇਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਕਿਉਂਕਿ ਉਹੀ ਚੀਜ਼ਾਂ ਦੁਬਾਰਾ ਆ ਰਹੀਆਂ ਨੇ। ਘੱਗਰ ਚੜ੍ਹਿਆ ਆ ਰਿਹਾ ਏ ਤੇ ਪਿੰਡ ਦੇ ਖੇਤਾਂ ਦੇ ਵਿੱਚ ਪਾਣੀ ਵੜ ਚੁੱਕਿਆ ਏ ਤੇ ਪਿੰਡ ਦੇ ਵਿੱਚ ਕੀ ਮਾਹੌਲ ਹੈ ਉਹ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇਸ ਟਾਈਮ ਹਾਲਾਤ ਨੇ, ਕਿਵੇਂ ਉਹ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਕਿਵੇਂ ਉਹ ਜਿਉ ਰਹੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲਾਤ ਨੇ ਪਿੰਡ ਦੇ ਹੁਣ?
ਬਸ ਹਾਲਾਤ ਤਾਂ ਇਸ ਤਰ੍ਹਾਂ ਹੀ ਹੈ ਜੀ, ਘੱਗਰ ਚੜ੍ਹ ਰਿਹਾ, ਸ਼ਾਇਦ ਪਾਣੀ ਬਹੁਤ ਜ਼ੋਰ ਪਾ ਰਿਹਾ ਪੂਰਾ, ਕੋਈ ਵਸੀਲਾ ਨਹੀਂ ਹੈ ਲੋਕਾਂ ਦਾ।
ਤੇ ਘਰਾਂ 'ਚ ਹੁਣ ਜਿਹੜਾ ਕਿਉਂਕਿ ਰਹਿਣਾ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ ਕਦੋਂ ਵੱਧ ਜੇ ਕਦੋਂ ਨਹੀਂ, ਤੇ ਘਰ ਦੇ ਵਿੱਚ ਰਾਤ ਨੂੰ ਜਦੋਂ ਸੌਂਦੇ ਹੋ ਤਾਂ ਕਿਵੇਂ ਸੌਂਦੇ ਹੋ?
ਹਾਂ ਜੀ ਹਾਂ, ਕੋਈ ਪਤਾ ਨਹੀਂ ਜੀ।
ਕਿ
ਬਸ ਸੋਵਾਂ ਫਿਰ ਵਿੱਚ ਨੂੰ ਜਾਗਦੇ, ਕਦੀ ਉੱਠ ਖੜੇ, ਜਾਗ ਰਹੇ ਜੀ, ਕਦੀ ਉੱਠ ਖੜੇ, ਕਦੀ ਉਹ ਹੋ ਗਏ। ਫਿਰ ਮਤਲਬ ਕਿਆ ਪਤਾ ਨਹੀਂ ਰਾਤ ਨੂੰ ਪਾਣੀ ਵੀ ਜ਼ਿਆਦਾ ਆ ਜਾ ਜੀ, ਵੱਧ ਜਾ, ਫਿਰ ਫਿਰ ਆਪਣਾ ਜਾਗਦੇ ਵੀ ਰਹਾਂ ਸਾਰੀ ਸਾਰੀ ਰਾਤ, ਇਸ ਤਰ੍ਹਾਂ ਹੀ ਨਿਕਲ ਜਾ, ਸਾਰੀ ਸਾਰੀ ਰਾਤ ਬੈਠ ਕੇ ਕੱਟਾਂ ਹਮੇਂ ਚੌਂਕਾਂ ਪਰ ਮੋੜਾਂ ਪਰ ਬੈਠੇ।
ਸਾਰੀ ਸਾਰੀ ਰਾਤ ਬੈਠ ਕੇ ਜਿਹੜੇ ਚੌਂਕ ਹੈ ਨਾ, ਮੋੜਾਂ ਪਰ ਬੈਠੇ ਆ ਬੰਦੇ, ਕੋਈ 10 ਬੈਠੇ ਆ, ਕਈ 20 ਬੈਠੇ ਔਰ
ਅੱਛਾ, ਬੰਦੇ ਪਹਿਰੇ ਦਿੰਦੇ ਨੇ ਇੱਥੇ
ਹਾਂ, ਪਹਿਰੇ ਦੇ ਜੀ, ਵਿੱਚ ਨੂੰ ਖੜਕਾ ਦੇ ਜੀ, ਨਹੀਂ ਬੰਦਾ ਨਾ ਟੁੱਟ ਜਾ।
ਹੋਰ ਕਿਆ।
ਬਹੁਤ ਮੁਸੀਬਤ ਪਈ ਵੀ ਹੈ ਲੋਕਾਂ ਨੂੰ।
ਜਿਹੜਾ
ਬੰਨ ਜਿਹੜੇ ਉਹ ਉੱਥੇ ਲਾ ਰੱਖਿਆ ਜਿਹੜਾ ਜੀ
ਹਾਂ, ਜੋ ਵੀ ਬੰਨਾ ਲਾਇਆ ਵਾ ਜੀ। ਹਾਂ, ਉਥਾ ਪਾਣੀ ਵੜਿਆ ਜੀ, ਇੱਕ ਸਾਲ ਪਾਣੀ ਵੜ ਗਿਆ ਤਾ, ਪਹਿਲਾਂ ਪਾਣੀ ਵੜਿਆ ਜੀ ਉੱਥੇ।
ਇਹ ਇਲਾਕਾ ਨਾ ਬਾਈ, ਇਹ ਪੰਜ ਸੱਤ ਪਿੰਡ ਆ ਨਾ ਜਿਹੜੇ,
2023 ਦੇ ਵਿੱਚ।
ਹਾਂ, 23 'ਚ ਪਾਣੀ ਵੜਿਆ, ਮਾਜਰੀ 'ਚ ਪਾਣੀ ਵੜਿਆ, ਬਹੁਤ ਘਰਾਂ 'ਚ ਪਾਣੀ ਵੜਿਆ, ਭਾਂਡੇ ਭੁੰਡੇ ਦਾਣੇ ਦੂਣੇ ਫੱਕਾ ਵੀ ਖਰਾਬ ਹੋਇਆ। ਫਿਰ ਉਹਦਾ ਪ੍ਰਬੰਧ ਕਰਿਆ, ਮਿੱਟੀ ਮੁੱਟੀ ਲਾਈ, ਪਾਣੀ ਚੱਲ ਉੱਤਰ ਅੱਤਰ ਗਿਆ। ਇਹ ਵੀ ਉਹੀ ਹਾਲ ਨੇ ਕਹਿੰਦੇ 23 ਵਾਲਾ ਜੀ ਹਾਲ।
ਤੁਸੀਂ ਕੀ ਕੰਮ ਕਰਦੇ ਹੋ ਬਾਪੂ ਜੀ ਵੈਸੇ?
ਅਸੀਂ ਤਾਂ ਜੀ ਖੇਤੀਬਾੜੀ ਕਰਦੇ ਹਾਂ।
ਤੇ ਹੁਣ ਖੇਤੀਬਾੜੀ ਦਾ ਜੇ ਅਸੀਂ ਗੱਲ ਕਰੀਏ, ਤਕਰੀਬਨ ਉਰੇ ਸਾਰੀ ਫਸਲ ਡੁੱਬ ਚੁੱਕੀ ਹੈ,
ਖੇਤੀ ਪਾਣੀ ਤੋਂ ਸਾਡੀ ਸਾਰੀ ਇੱਧਰ ਜੋ ਪਾਣੀ ਇੱਧਰ ਚੀਲ ਲਗਾ ਰਿਹਾ, ਜੋ ਸਾਰਾ ਪਾਣੀ ਇਤਨੀ ਘੱਗਰ ਗਾ ਇਤਨੀ ਇੱਧਰ ਨੂੰ ਪੱਟ ਗਿਆ, ਸਾਰੀ ਮਰ ਗਈ ਜੀ।
ਸਾਰੀ ਫਸਲ ਇਸ ਟਾਈਮ ਤਬਾਹ ਹੈ।
ਹਾਂ, ਡੁੱਬੀ ਪਈ ਅੱਜ 4 ਦਿਨ, 2-3 ਦਿਨ ਹੋ ਗਏ, 4 ਦਿਨ।
ਤੇ ਡੰਗਰ ਪਸ਼ੂਆਂ ਲਈ ਹਰਾ ਚਾਰੇ ਦਾ ਪ੍ਰਬੰਧ ਫਿਰ?
ਬੁਰਾ ਹਾਲ ਹੈ ਸਾਰੇ ਸਾਹਮਣੇ ਬਾਈ, ਦੇਖ ਲਿਓ,
ਬਸ ਸੁੱਕੀ ਤੂੜੀ ਪਾ ਰਹੇ ਜੀ, ਤੂੜੀ ਤੂੜੀ
ਸੁੱਕੀ ਤੂੜੀ,
ਸਭ ਡੁੱਬ ਗਿਆ।
ਸੁੱਕੀ, ਦਾਣਾ ਪਾ ਦੇ, ਦਾਣਾ ਪਾ ਦੇ, ਤੂੜੀ ਪਾ ਰਹੇ ਜੀ।
ਦਾਣਾ ਪਾ ਦੋ, ਤੂੜੀ ਪਾ ਦੇ।
ਹਾਂਜੀ ਹਾਂਜੀ।
ਫਿਰ ਵੀ ਕਿਉਂਕਿ ਇੱਕ ਹੁਣ ਅਸੀਂ ਗੱਲ ਕਰੀਏ ਵੀ ਪਿਛਲੇ 23 ਚ ਵੀ ਘਰਾਂ ਦਾ ਨੁਕਸਾਨ ਹੋਇਆ ਹੋਣਾ, ਉਦੋਂ ਕੋਈ ਮੁਆਵਜ਼ਾ ਮਿਲਿਆ ਜਾਂ ਸਰਕਾਰ ਵੱਲੋਂ?
ਕੁਛ ਨਹੀਂ ਦਿਆ, ਕੁਛ ਨਹੀਂ ਦਿਆ।
ਨਾ, ਕੁਛ ਨਹੀਂ ਜੀ, ਸਰਕਾਰ ਸਰਕੂਰ ਨੇ ਗਿਆ ਕੁਛ ਵੀ ਨਾ ਪਿੱਛਾ ਦਿਆ।
ਸਰਕਾਰ ਤਾਂ ਖਤਮ ਹੈ, ਸਰਕਾਰ ਤਾਂ ਹੈ ਹੀ ਨਹੀਂ ਹੁਣ,
ਹੁਣ ਵੀ ਮੁਆਵਜ਼ਾ ਮੁਆਵਜ਼ਾ ਕੁਛ ਨਹੀਂ ਜੀ ਹੈ।
ਸਰਕਾਰ ਵੱਲੋਂ ਕੋਈ ਮੁਆਵਜ਼ੇ ਨਹੀਂ।
ਬਿਲਕੁਲ ਨਹੀਂ ਮੁਆਵਜ਼ਾ ਦਿੰਦਾ ਸਰਕਾਰ ਤਾਂ, ਇੱਧਰ ਧਿਆਨ ਨਹੀਂ ਦਿੰਦੀ ਬਾਈ। ਜਿੱਦਣ ਕੀ ਸਰਕਾਰ ਆਈ ਨਾ, ਇਸ ਨੇ ਤਾਂ ਕਿਸੇ ਮੈਂਬਰ ਪਾਰਲੀਮੈਂਟ ਜਾਂ ਮੈਂਬਰ ਐਮਐਲਏ ਨੇ ਕੋਈ ਨਹੀਂ ਉਰਾ ਆਉਂਦਾ ਹੈ। ਦੁਨੀਆ ਇਸ ਚਾਰ ਪੰਜ ਪਿੰਡਾਂ ਦਾ ਇੰਨਾ ਬੁਰਾ ਹਾਲ ਹੈ ਨਾ, ਨਰਕ ਕੀ ਜ਼ਿੰਦਗੀ ਜੀ ਰਹੇ ਹੈ।
ਤੁਹਾਡੇ ਇੱਧਰ ਐਮਐਲਏ ਕੌਣ ਪੈਂਦਾ?
ਐਮਐਲਏ ਗੁਰਲਾਲ ਸਿੰਘ ਹੈ।
Ghanour. ਉਹ ਤਾਂ ਕਬੱਡੀ ਦੇ ਪਲੇਅਰ ਸੀ, ਉਹ ਤਾਂ ਲੋਕਾਂ ਦੇ ਸੀਗੇ।
ਉਹ ਤਾਂ ਆ ਕੇ ਵੀ ਨਹੀਂ ਦੇਖਿਆ ਨਰਕ ਜੀ ਰਹੇ।
ਕਿਉਂਕਿ ਹੁਣ ਕਿੰਨੇ ਦਿਨ ਹੋ ਗਿਆ ਜਿਹੜਾ ਪਾਣੀ ਖੇਤਾਂ 'ਚ ਵੜਿਆ ਹੋਇਆ ਜੀ?
ਇਹਨੂੰ 6-7 ਦਿਨ ਹੋ ਗਏ, ਇੱਕ ਯੋਹੀ ਹਾਲਤ। ਦੇਖੋ ਇੱਧਰ ਦੇਖੋ ਆਪ ਘੁਮਾ ਕੇ ਆਪਣਾ ਉਹ ਕੈਮਰਾ, ਯੋਹੀ ਹਾਲ, 6-7 ਦਿਨ ਹੋ ਗਏ, ਇਹੀ ਹਾਲ ਹੈ।
ਤੇ ਸਰਕਾਰ ਦਾ ਕੋਈ ਵੀ ਬੰਦਾ ਨਹੀਂ?
ਬਿਲਕੁਲ ਸਰਕਾਰ ਦਾ ਕੋਈ ਬੰਦਾ ਨਹੀਂ ਆਂਦਾ ਹੈ, ਕਿਸੇ ਨੇ ਉਹਦਾ ਰਿਲੀਫ ਨਹੀਂ ਕੋਈ ਦਈ ਹੈ, ਕਿਸੇ ਤਰ੍ਹਾਂ ਕੀ ਮਦਦ ਸਰਕਾਰ ਕਰਨੀ ਬਿਲਕੁਲ ਹੈ ਹੀ ਨਹੀਂ।
ਤੇ ਜਵਾਕਾਂ ਦਾ ਜਿਹੜਾ ਹੁਣ ਜ਼ਿੰਦਗੀ ਹੈ ਕਿ ਪੜ੍ਹਾਈ ਦਾ ਕਿਵੇਂ ਚੱਲ ਰਿਹਾ
ਇਹ ਜਿਹੜੇ ਜਵਾਕ ਅੰਬਾਲਾ ਜਾਣੇ ਵਾਲੇ ਹੈ, ਉਹਨਾਂ ਨੂੰ 6-7 ਦਿਨ ਹੋ ਗਏ ਆਪਣੇ ਘਰ ਬੈਠੇ ਹੈ।
ਜੀ?
ਕਿਉਂ ਜਾ ਨਹੀਂ ਸਕਦੇ ਹੈ? ਕਿੱਥੇ ਨੂੰ ਜਾਏਂਗੇ? ਇੱਧਰ ਨੂੰ ਚਮਾਰੂ ਨੂੰ ਨਹੀਂ ਜਾ ਸਕਦੇ, ਸਾਰੇ ਪਾਸੇ ਦਾ ਰਸਤਾ ਬੰਦ ਆ।
ਸਾਰੇ ਪਾਸੇ ਰਾਹ ਬੰਦ ਹੋ ਗਏ।
ਅਸੀਂ ਆਪਣੇ ਪਿੰਡ ਜਿਹੜੇ ਚਾਰ ਪੰਜ ਹੈ ਜਿੱਥੇ ਹੈ ਨਾ, ਇਹ 6 ਦਿਨ ਹੋ ਗਏ ਇੱਕੋ ਥਾਂ ਬਸ।
ਵੀ ਤੁਹਾਡਾ ਸ਼ਹਿਰਾਂ ਨਾਲ ਹੁਣ ਤੇ ਆਪਣੇ ਲਿੰਕ ਟੁੱਟ ਗਿਆ।
ਸਭ ਸੰਪਰਕ ਟੁੱਟਿਆ ਵਾ, ਸਭ ਟੁੱਟਿਆ ਵਾ।
ਤੇ ਬਿਜਲੀ ਆ ਰਹੀ ਹੈ ਜੇ?
ਬਿਜਲੀ ਵੀ ਰਾਤ ਕੀ ਬੰਦ ਹੈ, ਬਿਲਕੁਲ ਬੰਦ ਹੈ।
ਬਿਜਲੀ ਵੀ ਬੰਦ ਹੈ। ਤੇ ਪਾਣੀ ਦਾ ਪ੍ਰਬੰਧ ਫਿਰ?
ਬਸ ਉਹੀ ਬਾਤ ਹੈ ਵੀ ਨਰਕ ਕੀ ਜ਼ਿੰਦਗੀ ਜੀ ਰਹੇ ਯਾਰ ਅਸੀਂ, ਸਾਡਾ ਜ਼ਿੰਦਗੀ ਨਹੀਂ ਹੈ ਕੋਈ, ਅਸੀਂ ਜਾ ਨਹੀਂ ਸਕਦੇ ਕਿਤੇ,
ਪਾਣੀ ਟੂਟੀ ਟਾਂਕੀ ਹਾਂ ਵਰਤ ਰਹੇ, ਜਿਹੜਾ ਇਕੱਠਾ ਹੋਇਆ ਵਾ ਟੈਂਕੀ।
ਜਿਹੜਾ ਪਾਣੀ ਪਹਿਲਾਂ ਪਿਆ ਸੀ ਉਹੀ ਵਰਤ ਰਹੇ ਹੋ?
ਉਹੀ ਵਰਤ ਰਹੇ ਹਾਂ ਬਸ। ਕੋਈ ਕਿਸੇ ਬਾਤ ਤੇਰੇ ਕੰਨੀ ਫਾਲਤੂ ਪਿਆ, ਤੇਰੇ ਕੰਨੀ ਤੇ ਲੈ ਲਈਏ ਚਾਰ ਗਲਾਸ, ਇਸ ਕੰਨੀ ਫਾਲਤੂ ਹੈ, ਇਸ ਵਾਲੇ ਲੈ ਲਈਏ।
ਜੇਕਰ 2 ਦਿਨ ਬਿਜਲੀ ਨਹੀਂ ਆਉਂਦੀ ਅੱਗੇ ਵੀ ਜੇ ਆਪਾਂ ਫਿਰ ਤੁਸੀਂ ਪਾਣੀ ਦਾ ਕੀ ਪ੍ਰਬੰਧ ਰਹੂਗਾ ਪੀਣ, ਕਿਉਂਕਿ ਪਾਣੀ ਬਿਨਾਂ ਤਾਂ ਰਹਿਣਾ ਬਹੁਤ ਮੁਸ਼ਕਿਲ ਹੈ ਨਾ।
ਬਸ ਬੁਰਾ ਹਾਲ ਹੈ, ਕੋਈ ਹੈ ਮਰਨੇ ਵਾਲਾ ਕੰਮ ਹੈ ਬਈ, ਫਿਰ ਕੋਈ ਹਾਲ ਹਿੱਲਾ ਨਹੀਂ ਹੈ ਸਾਡਾ।
ਤੇ ਹੜ੍ਹਾਂ ਦੀ ਮਾਰ ਨੂੰ ਦੇਖਦੇ ਕਿਵੇਂ ਹੋ ਵੀ ਇਹਦੇ ਕਾਰਨ ਕੀ ਰਹਿੰਦੇ ਨੇ ਹੜ੍ਹਾਂ ਦੇ?
ਕਾਰਨ ਤਾਂ ਸਰਕਾਰ ਕੀ ਕਮੀਆਂ।
ਲਾਈਕ ਕਿਵੇਂ ਜੀ ਸਰਕਾਰ ਦੀ?
ਜਿਸ ਤਰ੍ਹਾਂ ਇਹ ਦੇਖੋ, ਇਸ ਘੱਗਰ ਦੇ ਵਿੱਚ ਉਹ ਪਿਆ ਨਾ ਕਬਾੜ, ਟਿੱਬੇ ਲੱਗ ਰਹੇ ਹੈ।
ਜੀ ਜੀ।
ਜੇ ਇਹਨਾਂ ਨੂੰ ਸਾਫ਼ ਕਰਦੇ ਘੱਗਰੀ ਉਹ ਪ੍ਰੋਬਲਮ ਰਹਿੰਦੀ ਨਹੀਂ।
ਸਰਕਾਰ ਤਾਂ ਕਹਿੰਦੇ ਅਸੀਂ ਟਾਈਮ ਟਾਈਮ ਤੇ ਸਾਫ਼ ਕਰਦੇ ਰਹੇ ਹਾਂ ਜੀ,
ਬਿਲਕੁਲ ਨਹੀਂ, ਅੱਜ ਤਾਈਂ ਕਦੀ ਵੀ ਨਹੀਂ ਕਰਿਆ ਸਰਕਾਰ ਨੇ ਸਾਫ਼ ਕਿਸੇ ਨੇ ਵੀ। ਕੋਈ ਸਰਕਾਰ ਹੈ, ਚਾਹੇ ਉਹ ਸਰਕਾਰ ਹੈ ਚਾਹੇ ਪਹਿਲੀ ਸਰਕਾਰ ਹੈ, ਕਿਸੇ ਨੇ ਵੀ ਨਹੀਂ ਕਰਿਆ ਹੈ ਤਾਈਂ।
ਕਿਉਂਕਿ 2023 ਦੇ ਵਿੱਚ ਹੜ੍ਹਾਂ ਦੀ ਮਾਰ ਇਸ ਇਲਾਕੇ ਨੇ ਝੱਲੀ ਹੈ, ਉਹਨਾਂ ਨੂੰ ਪਤਾ ਤਾਂ ਹੈਗਾ ਵੀ ਇਹ ਦੁਬਾਰਾ ਤੋਂ ਵੀ ਆ ਸਕਦੇ ਨੇ।
ਸਭ ਪਤਾ, ਸਭ ਪਤਾ, ਪਤਾ ਸਭ ਹੈ, ਬਟ ਦੇਖਦਾ ਕੋਈ ਨਹੀਂ ਹੈ। ਸਰਕਾਰ ਕਾ ਪਬਲਿਕ ਕੰਨੀ ਤੋਂ ਧਿਆਨ ਹੈ ਹੀ ਨਹੀਂ,
ਲੋਕਾਂ ਵੱਲ ਕੋਈ ਧਿਆਨ ਨਹੀਂ।
ਕੋਈ ਧਿਆਨ ਨਹੀਂ ਹੈ।
ਭਗਵੰਤ ਮਾਨ ਨੇ ਹੁਣ ਜਿਹੜਾ ਮਾਝੇ ਦੇ ਵਿੱਚ ਆਪਣਾ ਹੈਲੀਕਾਪਟਰ ਵੀ ਦਿੱਤਾ ਹੈ ਸੇਵਾ ਦੇ ਲਈ, ਉਹ ਵੀ ਸਰਕਾਰ ਤਾਂ ਕਰ ਹੀ ਰਹੀ ਹੈ ਲੋਕਾਂ ਦਾ ਕੰਮ ਜੀ।
ਯਾਰ ਮਾਝੇ ਕਨੀ ਦੇ ਦੀ, ਮਾਲਵੇ ਕਨੀ ਤਾਂ ਬਿਲਕੁਲ ਧਿਆਨ ਨਹੀਂ ਦਿਆ। ਮਾਲਵਾ ਕਿਹੜਾ ਘੱਟ ਡੁੱਬ ਰਿਹਾ, ਮਾਲਵਾ ਵੀ ਠੀਕ ਹੈ। ਮਾਝਾ ਪਹਿਲਾਂ ਡੁੱਬ ਲਿਆ, ਮਾਲਵਾ ਹੁਣ ਡੁੱਬ ਰਿਹਾ।
ਤੇ ਹੁਣ ਜਿਵੇਂ ਮਾਝੇ ਦੇ ਵਿੱਚ ਵੀ ਲੋਕਾਂ ਦੇ ਲੋਕ ਖੜੇ ਨੇ, ਇੱਧਰ ਕੋਈ ਹਾਲ ਦੀ ਘੜੀ ਕੁਛ
ਹਲਕੀ ਕੜੀ ਨਾ ਤਾਂ ਕੋਈ ਸਮਾਜ ਸੇਵੀ ਸੰਸਥਾ ਆਈ ਹੈ, ਨਾ ਸਰਕਾਰ ਆਈ ਹੈ, ਨਾ ਸਰਕਾਰ ਕੋਈ ਮੁਲਾਜ਼ਮ ਪ੍ਰਸ਼ਾਸਨ ਆਇਆ, ਕੋਈ ਨਹੀਂ ਆਇਆ। ਤੇ
ਤੁਸੀਂ ਸਰਕਾਰ ਤੋਂ ਜਾਂ ਸਮਾਜ ਸੇਵੀ ਸੰਸਥਾ ਤੋਂ ਕੋਈ ਮੰਗ ਕਰਨਾ ਚਾਹੁੰਦੇ ਹੋ ਸਾਡੇ ਰਾਹੀਂ, ਚੈਨਲ ਰਾਹੀਂ? ਅਸੀਂ ਵੀ ਚਾਹੁੰਦੇ ਹਾਂ ਕਿ ਇਹ ਲੋਕ ਜਿਹੜੇ ਨੇ ਕੋਈ ਮਾੜੀ ਜ਼ਿੰਦਗੀ ਬਤੀਤ ਨਾ ਕਰਨ, ਕਿਉਂਕਿ ਲੋਕਾਂ ਦਾ ਨੁਕਸਾਨ ਨਾ ਹੋਵੇ, ਪਸ਼ੂਆਂ ਦਾ ਨੁਕਸਾਨ ਨਾ ਹੋਵੇ। ਇਸ ਲਈ ਅਸੀਂ ਵੀ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ ਜੀ।
ਸਾਡੀ ਤਾਂ ਅਪੀਲ ਇਹੀ ਹੈ ਵੀ ਜੇ ਜਿਹੜਾ ਉਹ ਪਾਣੀ ਦੀ ਮਾਰ ਹੈ ਨਾ, ਇਹਨੂੰ ਬਚਾਉਣੇ ਵਾਸਤੇ ਇਸਕੇ ਜਿਹੜੇ ਮੋੜ ਸਿੱਧੇ ਨਹੀਂ ਕਰ ਸਕਦੀ ਸਰਕਾਰ, ਤਕੜਾ ਕੰਮ ਹੈ। ਇਹ ਟਿੱਬੇ ਜਿਹੜੇ ਵਿੱਚ ਪਏ ਆ, ਇਹਨਾਂ ਨੂੰ ਤਾਂ ਸਾਫ਼ ਕਰਾ ਸਕਦੀ ਹੈ। ਇਹਨਾਂ ਨੂੰ ਸਾਫ਼ ਕਰਾ ਦੇ ਜਦ ਵੀ ਸਾਡਾ ਬਚਾਅ ਹੋ ਜਾਏਗਾ।
ਤੇ ਜੇਕਰ ਹੁਣ ਮੀਂਹਾਂ ਦੀ ਗੱਲ ਕਰੀਏ, ਮੀਂਹ ਲਗਾਤਾਰ ਜਿਹੜੇ ਜਾਰੀ ਜਾਰੀ ਨੇ, ਰੁਕ ਨਹੀਂ ਰਹੇ, ਤੇ ਘਰਾਂ ਦੀਆਂ ਛੱਤਾਂ ਦੇ ਕੀ ਹਾਲ ਬੰਦੇ ਸੀ ਗੱਲ
ਇਸ ਸਮੇਂ ਦੇਖੋ, ਮੇਰਾ ਖਿਆਲ 90% ਇਸ ਪਿੰਡ ਮਾ ਨਾ ਸਭ ਕੇ ਮਕਾਨ ਚੋ ਰਹੇ हैं।
ਜੀ
किसी के ਤੁਹਾਨੂੰ ਦਿਖਾ ਦੇਂ, ਉਰੇ ਨੇੜੇ ਜਾ ਕੇ ਦੇਖੋ ਨਾ, ਮੈਂ ਨੇੜੇ ਜਾ ਕੇ ਦੇਖੋ, ਸਭ ਮਕਾਨ ਚੋ ਰਹੇ हैं।
ਪਿੰਡਾਂ ਦੇ ਵਿੱਚ ਸਾਰੇ ਤਕਰੀਬਨ
ਇਹ ਦਿਖਾ ਦੇਂ ਤੁਹਾਨੂੰ, ਉਰੇ ਦਿਖਾ ਦੇਂ, ਫੋਟੋ ਲੈਣੀ ਫੋਟੋ ਲੈ ਲਓ, ਦਿਖਾ ਦੇਂ।
ਨਹੀਂ, ਉਹ ਤਾਂ ਜਾ ਜਾਂਦੇ ਆ ਤੁਹਾਡੇ ਨਾਲ ਪਿੰਡ 'ਚ ਵੀ।
ਹਾਂ
ਬਾਪੂ ਜੀ, ਕੀ ਹਾਲਾਤ ਨੇ ਹੁਣ, ਕੀ ਲੱਗਦਾ ਹੈ, ਕਿਵੇਂ ਜ਼ਿੰਦਗੀ?
ਹਾਲਾਤ ਤਾਂ ਇੰਨੇ ਖਰਾਬ ਹੈ ਨਾ ਵੀ ਕਹਿ ਨਹੀਂ ਸਕਦੇ। ਉਹ ਕੰਮ ਹੋਇਆ ਹੋਇਆ ਵੀ ਅੱਜ ਵੀ ਡੁੱਬੇ, ਕੱਲ੍ਹ ਵੀ ਡੁੱਬੇ। ਕੋਈ ਘਰ ਇਹੋ ਜਿਹਾ ਨਹੀਂ ਜਿਹੜਾ ਨਹੀਂ ਚੋ ਰਿਹਾ। ਬਾਲੇ ਦੀ ਛੱਤ ਦਾ ਕਹਿਣਾ ਹੀ ਅਲੱਗ ਹੈ, ਲੈਂਟਰ ਤੱਕ ਚੋ ਰਹੇ ਆ।
ਪਿੰਡ ਦੇ ਜਿਹੜੇ ਸਰਪੰਚ ਨੇ ਉਹ ਕਿਹੜੀ ਧਿਰ ਨਾਲ ਵਾਸਤਾ ਰੱਖਦੇ ਨੇ?
ਉਹ ਕਾਂਗਰਸ ਨਾਲ ਵਾਸਤਾ ਰੱਖ
ਕਾਂਗਰਸ ਨਾਲ। ਫਿਰ ਉਹਨਾਂ ਦੀ ਕੋਈ ਸਰਕਾਰ, ਕੋਈ ਸਰਪੰਚ, ਆਪਾਂ ਜਦੋਂ ਵੀ ਜਾਣਾ ਹੁੰਦਾ ਮੰਗ ਕਰਨੀ, ਆਪਾਂ ਤਾਂ ਸਰਕਾਰ ਤੋਂ ਹੀ ਕਰਾਂਗੇ, ਆਪਦੀ ਆਪਣੇ ਸਰਪੰਚ ਤੋਂ ਕਰਾਂ, ਉਹਨਾਂ ਨਾਲ ਹੀ ਕੋਈ ਗੱਲਬਾਤ ਕੀਤੀ ਇਸ ਮਸਲੇ ਤੇ?
ਜੀ। ਉਹ ਵੀ ਫਿਰ ਰਹੇ ਆ, ਜਦ ਸਰਕਾਰ ਸੁਣਦੀ ਕੋਈ ਨਹੀਂ।
क्या बात है, इसमें सरकार वाला कोई नहीं देखा, इसमें चाहे विरोधी धिर का आदमी, हमें एमएलए पर फिर भी जहाँ सरकार पे फिर भी जहाँ, पर फिर भी नहीं सुनता है
ਹਾਂ, ਫਿਰ ਨਹੀਂ ਸੁਣਦੀ, ਕੋਈ ਨਹੀਂ ਸੁਣ ਰਿਹਾ। ਐਮਐਲਏ ਤਾਂ ਸੁਣ ਹੀ ਨਹੀਂ ਰਿਹਾ ਪਿੰਡ ਦੀ ਵੀ ਹੈ ਕੋਈ।
ਕੋਈ ਆਇਆ ਹੀ ਨਹੀਂ ਮਿਲੇ।
ਕੋਈ ਨਹੀਂ, ਇੱਕ ਵੀ ਨਹੀਂ ਆਇਆ।
बिल्कुल नहीं। भाई कांग्रेस के बंदे आ लिए, गांधी भी आ लिया, ਬਾਕੀ ਧਰਮਵੀਰ ਗਾਂਧੀ ਆ ਲਿਆ, ਮਦਨ ਲਾਲ ਵੀ ਆ ਲਿਆ, ਮਦਨ ਲਾਲ ਦਾ ਮੁੰਡਾ ਵੀ ਆ ਲਿਆ।
ਧਰਮਵੀਰ ਗਾਂਧੀ। ਜੀ।
ਸਰਕਾਰ ਕੰਨੀ ਤੇ ਕੋਈ ਨੁਮਾਇੰਦਾ ਨਹੀਂ ਆਇਆ ਹੈ।
ਨਹੀਂ, ਫਿਰ ਉਹਨਾਂ ਨੇ ਕੋਈ ਕਿਉਂਕਿ ਜੇ ਅਸੀਂ ਧਰਮਵੀਰ ਗਾਂਧੀ ਉਹਨਾਂ ਦੀ ਗੱਲ ਕਰੀਏ, ਉਹ ਵੀ ਐਮਪੀ ਨੇ, ਸੈਂਟਰ ਨਾਲ ਸਿੱਧੀ ਉਹਨਾਂ ਦੀ ਬੈਠਕ ਹੁੰਦੀ ਆ।
ਦੇਖੋ, ਉਹਨਾਂ ਤਾਂ ਕਰਿਆ, ਅਸੀਂ ਇਹੀ ਕਿਹਾ ਵੀ ਸਾਡੇ ਜਿਹੜੇ ਤਕਲੀਫ ਹੈ ਇਸ ਨੂੰ ਦੂਰ ਕਰਨੇ ਵਾਸਤੇ ਇਹੀ ਹੈ, ਤੁਸੀਂ ਮੋੜ ਸਿੱਧੇ ਕਰੋ ਇਹਨਾਂ ਦੇ।
ਲੋਕਲ ਪ੍ਰਸ਼ਾਸਨ ਜਿਵੇਂ ਡੀਸੀ ਜਾਂ ਪੁਲਿਸ ਆਈ, ਕੋਈ ਵੀ ਨਹੀਂ ਆਇਆ ਇੱਧਰ?
ਹਾਂ ਜੀ, ਡੀਸੀ ਡੂਸੀ ਕੋਈ ਨਹੀਂ ਆਇਆ ਜੀ, ਨਾ ਜੀ ਨਾ।
ਕਿਉਂਕਿ ਅਸੀਂ ਲਗਾਤਾਰ ਡੀਸੀ ਉਹਨਾਂ ਦੇ ਜਿਹੜੇ ਸਾਡੇ ਕੋਲ ਮੈਸੇਜ ਆਉਂਦੇ ਨੇ ਵੀ ਇੱਧਰ ਦੇ ਇਲਾਕਿਆਂ ਬਾਰੇ ਲਗਾਤਾਰ ਪਾਇਆ ਜਾ ਰਿਹਾ। ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਇਹ ਜਾਣਕਾਰੀ ਆਈ ਹੋਵੇ ਤੁਹਾਨੂੰ ਪਿੰਡਾਂ ਨੂੰ ਸੇਫ ਕਰਨ ਦੀ ਗੱਲ ਜਾਂ ਪਿੰਡਾਂ ਚੋਂ ਜਾਣ ਦੀ ਗੱਲ ਕੀਤੀ ਹੋਵੇ?
ਨਾ ਜੀ ਨਾ, ਡੀਸੀ, ਐਸਡੀਐਮ ਜਾਂ ਤਹਿਸੀਲਦਾਰ ਜਾਂ ਕੋਈ ਛੋਟਾ ਨੁਮਾਇੰਦਾ ਕੋਈ ਨਹੀਂ ਆਇਆ ਹੈ, ਬਿਲਕੁਲ ਨਹੀਂ।
ਤੁਹਾਡੇ ਕੋਲ ਪਿੰਡ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਵੀ ਤੁਹਾਡੇ ਪਿੰਡਾਂ 'ਚ ਪਾਣੀ ਆਉਣ ਵਾਲਾ ਤੇ ਤੁਸੀਂ ਇੱਥੋਂ ਆਪਦੀ ਸੇਫ?
ਨਾ ਜੀ ਨਾ। ਨਾ, ਇਹ ਅਨਾਉਂਸਮੈਂਟ ਹੋ ਰਹੀ ਹੈ ਵੀ ਪਾਣੀ ਆਣਾ, ਪਰ ਪਾਣੀ ਦਾ ਥੋੜਾ ਬਹੁਤਾ ਹਿੱਲਾ ਵੀ ਕਰਨਾ ਸਾਡਾ।
ਅੱਛਾ ਜੀ। ਨਹੀਂ, ਉਹਦੇ 'ਚ ਕੀ ਅਨਾਊਂਸਮੈਂਟ 'ਚ ਕੀ ਬੋਲਿਆ ਜਾਂਦਾ?
ਵੀ ਇਹੀ ਹੈ ਵੀ ਭਾਈ ਆਪਣਾ ਬਚਾਅ ਕਰੋ, ਪਾਣੀ ਛੱਡ ਰਹੇ ਹੈ,
ਬਚਾਅ ਕਿਵੇਂ ਕਰੋ, ਕੋਈ ਦੱਸਿਆ ਜਾਂਦਾ ਹੋਵੇ?
ਆਪਣਾ ਸਮਾਨ ਉੱਚੇ ਤੇ ਰੱਖੋ।
ਬਸ ਕਿਨਾਰਿਆਂ ਤੋਂ ਦੂਰ ਰਹੋ, ਆਪਣਾ ਸਮਾਨ ਉੱਚਾ ਰੱਖੋ। ਕਿੱਥੇ ਰੱਖਾਂਗੇ, ਚੱਕ ਕੇ ਲੈ ਜਾਏ। ਇਹ ਸਾਨੂੰ ਰਸਤਾ ਕਿੱਧਰੇ ਜਾਣ ਨੂੰ ਨਹੀਂ, ਅਸੀਂ ਸਮਾਨ ਟਰਾਲੀਆਂ ਮੈਂ ਲੱਦ ਲਿਆ, ਕਿੱਥੇ ਲੈ ਜਾਏਂਗੇ, ਕਿੱਥੇ ਅਸੀਂ ਰਸਤਾ ਕੋਈ ਹੈ ਨਹੀਂ ਸਾਨੂੰ, ਜਾਏਂਗੇ ਕਿੱਥੇ ਸਮਾਨ ਚੱਕ ਕੇ?
ਨਹੀਂ, ਸਰਕਾਰ ਨੇ ਕੋਈ ਮਤਲਬ ਕੋਈ ਗੁਰਦੁਆਰੇ ਜਾਂ ਕੋਈ ਮੰਦਿਰ ਮਸਜਿਦਾਂ ਖੋਲ੍ਹੀਆਂ ਹੋਣ
ਕੋਈ ਅਰੇਂਜਮੈਂਟ ਨਹੀਂ
ਕੋਈ ਅਰੇਂਜਮੈਂਟ,
ਵੀ ਜਿੱਥੇ ਲੋਕਾਂ ਨੇ ਉਰੋਂ ਨਿਕਲ ਕੇ ਕਿਤੇ ਤਾਂ ਜਾਣ?
ਨਾ, ਕੋਈ ਅਰੇਂਜਮੈਂਟ ਨਹੀਂ,
ਕੋਈ ਅਰੇਂਜਮੈਂਟ ਨਹੀਂ ਹੈ।
ਕੋਈ ਅਰੇਂਜਮੈਂਟ ਨਹੀਂ ਹੈਗੀ।
ਕੋਈ ਅਰੇਂਜਮੈਂਟ ਨਹੀਂ।
ਤੇ ਜਿਹੜਾ ਛੱਤਾਂ ਤੇ ਚੜਾਉਣ ਨੂੰ ਸਮਾਨ ਕਹਿ ਰਹੇ ਨੇ ਵੀ ਜੇਕਰ ਅਸੀਂ ਕਰੀਏ ਗੱਲ, ਜ਼ਿਆਦਾਤਰ ਤਕਰੀਬਨ ਘਰ ਸਿੰਗਲ ਪੋਰਸ਼ਨ ਹੀ ਨੇ ਉਰੇ, ਫਿਰ ਛੱਤਾਂ 'ਤੇ ਚੜ੍ਹ ਕੇ ਵੀ ਕਿਵੇਂ ਬਚਿਆ ਜਾਊ?
ਹਾਂਜੀ, ਛੱਤਾਂ ਤੇ ਚੜ੍ਹ ਕੇ ਇਹ ਹੈ ਵੀ ਜੇ ਨਹੀਂ ਵੀ ਮਰਦੇ ਤਾਂ ਵੀ ਮਰ ਜਾਣ,
ਛੱਤਾਂ ਦਾ ਗਿਰਨਾ ਫਿਰ
ਆ ਫਿਰ ਵੀ ਛੇਤੀ ਮਰਦੇ ਆ।
ਛੱਤਾਂ ਡਿੱਗਣਗੀਆਂ, ਮਰਨ।
ਐਡੇ ਕਿਹੜਾ ਵਧੀਆ ਮਕਾਨ ਆ ਉਹਦਾ।
ਤਕਰੀਬਨ ਸਾਰੇ ਸਾਰੇ ਮਾੜੇ ਮਕਾਨ ਨੇ।
ਹਾਂ ਹਾਂ, ਉਹਦਾ ਗਰੀਬ ਗਰੀਬ ਲੋਕ ਬਸ ਰਹੇ ਆ ਉਹ ਪਿੰਡਾਂ ਮਾ, ਕਿਹੜਾ ਅਮੀਰ ਹੈ ਉਹਦਾ? ਅਮੀਰ ਤੋਂ ਸ਼ਹਿਰਾਂ ਮਾ ਰਹਾ।
ਨਹੀਂ, ਫਿਰ ਵੀ ਆਪਾਂ ਜੇ ਅਸੀਂ ਗੱਲ ਕਰੀਏ, ਜਿਵੇਂ ਪਹਿਲਾਂ ਵੀ ਸਰਪੰਚ ਸਾਹਿਬ ਉਹਨਾਂ ਦੀ ਗੱਲ ਕੀਤੀ ਹੈ ਵੀ ਸਰਪੰਚ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਕਿਉਂਕਿ ਆਪਾਂ ਤਾਂ ਮਤਲਬ ਲੋਕਾਂ ਨੇ ਆਪਦੇ ਨੁਮਾਇੰਦਿਆਂ ਕੋਲ ਹੀ ਜਾਣਾ ਹੁੰਦਾ।
ਹਾਂ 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 ਹਾਂ, ਮਨਾਉਂਦੇ ਮਨਾਉਂਦੇ ਦਾ ਕਿਹੜਾ ਆ ਰਿਹਾ ਜੀ?
ਨਹੀਂ, ਸਰਪੰਚ ਤਾਂ ਫਿਰ ਰਿਹਾ,
ਨੁਮਾਇੰਦਾ ਕੋਈ ਯੋ ਸਰਕਾਰ ਦਾ ਆਈਓ ਨਹੀਂ ਬਿਲਕੁਲ।
ਸਰਕਾਰ ਇੱਕ ਵਾਰੀ ਵੀ ਨਹੀਂ ਕੋਈ ਬੰਦਾ ਹੈ ਹਮਾਰੀ ਖਬਰ ਲੈਣਾ,
ਸਰਪੰਚ ਤਾਂ ਫਿਰ ਰਿਹਾ, ਸਰਪੰਚ ਕੋਸ਼ਿਸ਼ ਕਰ ਰਿਹਾ, ਪਰ ਸਰਪੰਚ ਦੀ ਜੇ ਕੋਈ ਸੁਣੇ ਤਾਂ ਹੀ ਹੈ।
ਕੋਈ ਨਹੀਂ ਸੁਣਦਾ ਜੀ।
ਸਰਪੰਚ ਦੀ ਚੱਲ ਹੀ ਨਹੀਂ ਰਹੀ।
ਨਾ ਨਾ ਨਾ, ਉਹਦਾ ਚੁੱਪ ਹੋਣਾ।
ਕੋਈ ਨਹੀਂ ਸੁਣ ਰਿਹਾ। ਉਹ ਕੰਮ ਹੋ ਰਿਹਾ, ਅੰਨੇ ਅੱਗੇ ਰੋਣਾ, ਆਪਣੇ ਅੱਖਾਂ ਦਾ ਖੋਣਾ।
ਹਾਂ, ਉਰੇ ਕੋਈ ਨਹੀਂ ਸੁਣਦਾ।
ਅੱਛਾ,
ਐਮਐਲਏ ਨੂੰ ਇੱਕ ਵਾਰੀ ਨਹੀਂ ਆ ਕੇ ਦੇਖਿਆ ਲੱਕੇ ਦਾ ਹਾਲ ਮਾਰੇਗਾ।
ਤੇ ਫਿਰ ਹੁਣ ਜੇ ਅਸੀਂ ਕਹੀਏ ਵੀ ਡਰ ਹੈ ਜਿਹੜਾ ਉਹ ਦਿਨ ਬ ਦਿਨ ਵੱਧਦਾ ਜਾਂਦਾ ਹੋਊਗਾ,
ਹਾਂ ਹਾਂ, ਬਿਲਕੁਲ, ਜਿਵੇਂ 24 ਘੰਟੇ ਲੋਕ ਸੌਂਦੇ ਨਹੀਂ ਹੈ ਜੀ, ਜਾਗ ਰਹੇ ਵਿਚਾਰੇ, ਬੱਚੇ ਸੋ ਜਾਣ ਛੋਟੇ ਛੋਟੇ, ਹੋਰ ਬੰਦੇ ਸਾਰੇ ਜਾਗ ਰਹੇ ਆ।
ਤੇ ਹੁਣ ਕੀ ਲੱਗਦਾ ਅੱਗੇ ਕੀ ਉਮੀਦ ਕੀ ਹੈ, ਕਿਵੇਂ ਬਚਿਆ ਜਾ ਸਕਦਾ? ਕਿਉਂਕਿ ਹੁਣ ਸਰਕਾਰ ਨੇ ਹੱਥ ਬਚਾ ਲਏ ਆਪਦੇ ਆਪ ਨੂੰ ਬਚਾਉਣ ਦੇ ਲਈ।
ਬਸ ਰੱਬ ਆਸਰੇ ਆ ਬਾਈ, ਹੋਰ ਕੁਛ ਨਹੀਂ ਹੈ।
ਵੀ ਰੱਬ ਦਾ ਆਸਰਾ, ਤਾਂ ਹੋਰ ਕੁਝ ਨਹੀਂ ਹੈ।
ਸਰਕਾਰੀ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਚੋਂ ਹੁਣੇ ਅਸੀਂ ਸਮਾਨ ਸਾਂਭ ਕੇ ਆਏ ਹਾਂ। ਸਕੂਲ 'ਚ ਵੀ ਇੰਨਾ ਇੰਨਾ ਪਾਣੀ ਖੜਿਆ।
ਕਿਹੜੇ ਸਕੂਲ 'ਚ?
ਗੌਰਮੈਂਟ ਸਰ
ਉੜਸਰ ਵਾਲੇ 'ਚ
ਹਾਂਜੀ, ਇੰਨਾ ਇੰਨਾ ਪਾਣੀ ਖੜਿਆ।
ਸਕੂਲ ਦੇ ਅੰਦਰ ਹੀ।
ਹਾਂਜੀ, ਅਸੀਂ ਦੋ ਦੋ ਟੇਬਲ ਰੱਖ ਕੇ ਉਹਦੇ 'ਤੇ ਕੰਪਿਊਟਰ ਵਗੈਰਾ ਜੋ ਵੀ ਸਮਾਨ ਹੈ ਉਹ ਰੱਖ ਕੇ ਆਏ ਹਾਂ।
ਉਹ ਸਕੂਲ ਵਾਲਿਆਂ ਨੇ ਆਪ ਨਹੀਂ ਕੁਛ ਕੀਤਾ ਜੀ ਉਹਦੇ ਤੇ?
ਸਕੂਲ ਵਾਲੇ ਕਿਤੇ ਮਾਸਟਰ ਆਊ ਨਾ, ਰਸਤੇ ਨਹੀਂ ਹੈ।
ਮਾਸਟਰ ਆ ਹੀ ਨਹੀਂ ਸਕਦਾ ਵਿਚਾਰਾ, ਰਸਤਾ ਤਾਂ ਹੈ ਨਹੀਂ, ਆਏ ਕਹਾਂ ਨੂੰ?
ਅੱਛਾ।
ਜਦ ਰਸਤਾ ਹੀ ਨਹੀਂ, ਮਾਸਟਰ ਕਿੱਦਾਂ ਆਏਗਾ ਵਿਚਾਰਾ?
ਮਾਸਟਰ ਨਹੀਂ ਆਤਾ।
ਅੱਛਾ, ਉਹਨਾਂ ਦੇ ਕੰਮ ਵੀ ਫਿਰ ਪਿੰਡ ਵਾਲਿਆਂ ਨੇ ਆਪ ਸਾਂਭੇ।
ਹਾਂ, ਪਿੰਡ ਵਾਲੇ ਤੋਂ ਕਰੇ ਦਸ ਹੀ ਕਰਨੀ ਸਮਾਨ।
ਆਪ ਕੀਤੇ ਆ ਵੀ ਸਮਾਨ ਤਾਂ ਬੱਚਿਆਂ ਦਾ ਤਾਂ ਸਮਾਨ ਬਚੇ।
ਤੇ ਫਿਰ ਹੁਣ ਜੇ ਸਰਕਾਰ ਨਹੀਂ ਸੁਣ ਰਹੀ, ਤੁਸੀਂ ਆਪਦੇ ਇੱਕ ਦੂਜੇ ਦਾ ਸਹਾਰਾ ਬਣੋਗੇ ਤੇ
ਉਹ ਤਾਂ ਹੋ ਰਹੀ, ਉਹ ਤਾਂ ਰਹੀ।
ਉਹ ਤਾਂ ਬਣ ਹੀ ਰਹੇ ਆ, ਉਹ ਤਾਂ ਬਣ ਹੀ ਰਹੇ ਆ
ਹਾਂ
ਇਹ ਜਿਹੜਾ ਇਹ ਬੰਨ ਲਾਇਆ, ਇਹ ਪਿੰਡ ਨੇ ਹੀ ਲਾਇਆ ਹੈ ਆਪਣਾ,
ਇੱਕ ਦੂਜੇ ਦਾ।
ਹਾਂ,
ਆਪਦਾ ਪਿੰਡ ਵਾਲਿਆਂ ਨੇ ਆਪਦਾ ਬੰਨ੍ਹ ਲਾ ਕੇ ਆਪਦੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ।
ਪਿੰਡ ਵਾਲਾ ਨਹੀਂ ਲਾਇਆ, ਪਿੰਡ ਵਾਲਿਆਂ ਨੇ ਆਪ ਲਾਇਆ। ਹਾਂ ਜੀ ਹਾਂ।
ਤੇ ਚਲੋ ਹੁਣ ਦੇਖਦੇ ਹਾਂ ਵੀ ਅੱਗੇ ਕੀ ਬਣਦਾ। ਅਸੀਂ ਵੀ ਚਲੋ ਮਹਾਰਾਜ ਅੱਗੇ ਮਤਲਬ ਅਰਦਾਸ ਹੀ ਕਰ ਸਕਦੇ ਹਾਂ ਵੀ ਇਹ ਚੀਜ਼ਾਂ ਨਾ ਵਾਪਰਨ, ਪਾਣੀ ਪਿੰਡ ਤੱਕ ਨਾ ਆਵੇ।
ਬਾਈ ਇਹ ਪਹਿਲੀ ਸਰਕਾਰ ਤੋਂ ਹੈ ਨਹੀਂ ਜਿਹੜੀ, ਇਸ ਤੇ ਪਹਿਲਾਂ ਸਰਕਾਰਾਂ ਵਾਲੀ ਉਹਨਾਂ ਵੀ ਕੁਝ ਨਹੀਂ ਕਰਿਆ ਹੈ।
ਪਰ ਇਹ ਸਰਕਾਰ ਤਾਂ 92 MLA ਆਪਾਂ ਹੀ ਦਿੱਤੇ ਹੁਣ।
92 MLA तो इसके 92 है, ਪਰ ਕੰਮ ਕਰਨ ਵਾਲਾ ਇੱਕ ਵੀ ਨਹੀਂ ਹੈ ਨਾ ਮਾਂ, ਇੱਕ ਵੀ ਨਹੀਂ ਹੈ ਕੰਮ ਕਰਨੇ ਵਾਲਾ।
ਕੰਮ ਤਾਂ ਕਿਸੇ ਦਾ ਨਹੀਂ ਹੈ। ਹਾਂ,
92 ਨੂੰ ਕੀ ਕਰਾਂਗੇ?
ਨਹੀਂ, ਸਰਕਾਰ ਦੇ ਨੁਮਾਇੰਦੇ ਤਾਂ ਮਤਲਬ ਆਪਦੀ ਤਨਖਾਹਾਂ ਦੇ ਰਹੇ ਨੇ, ਕਹਿੰਦੇ ਇੱਕ ਇੱਕ ਮਹੀਨੇ ਤਨਖਾਹ ਦਿੰਦੇ ਹਾਂ ਅਸੀਂ।
ਲੁੱਟ ਰਹੇ हैं भाई ਤਨਖਾਹਾਂ ਕਿਆ ਨੇ तो ਬਸ।
ਇੱਕ ਮਹੀਨੇ ਦੀ ਤਨਖਾਹ ਦੇਤੀ ਤਾਂ ਮੰਨ ਲਓ ਇੱਕ ਮਹੀਨੇ ਦੀ ਤਨਖਾਹ ਦੇਤੀ, ਇੱਕ ਮਹੀਨੇ ਦੀ ਤਨਖਾਹ ਚ ਇਲਾਕਾ ਬਚੇਗਾ?
ਨਹੀਂ,
ਇਹ ਤਾਂ ਹੈ ਜੀ।
ਜਿੰਨਾ ਨੁਕਸਾਨ ਇਲਾਕੇ ਦਾ ਹੋ ਰਿਹਾ ਹੈ,
ਇਹ ਪਹਿਲਾਂ ਧਰਮਵੀਰ ਗਾਂਧੀ ਵਾਲਿਆਂ ਨੂੰ ਕਹਾ 5 ਲੱਖ ਪਿੰਡ ਨੂੰ ਦੇ, ਕਿਆ ਕਰੇਗਾ 5? ਇੱਕ ਜ਼ਿਮੀਂਦਾਰ ਦਾ ਨੁਕਸਾਨ 5 ਲੱਖ ਦੇ ਉੱਪਰ ਦਾ ਕਿਆ
5 ਲੱਖ ਪਿੰਡ ਵਿੱਚ ਕੀ ਆਏਗਾ? ਕੁਝ ਵੀ ਨਹੀਂ ਆਂਦਾ।
ਕੁਛ ਵੀ ਨਹੀਂ ਆਤਾ।
ਕਰੇਗਾ 5 ਲੱਖ ਮਾ?
ਉਹ ਵੀ ਕੰਮ ਮੈਂ ਸੋਚ ਕਾ ਦੇਵਾਂਗਾ ਜੀ।
ਹਾਂ
ਹਾਂ
ਵੀ ਇੱਥੇ ਧਰਮਵੀਰ ਗਾਂਧੀ ਨਾਲ ਐਲਾਨ ਕੀਤਾ 5 ਲੱਖ ਦਾ,
ਹਾਂ, 5
ਹਾਂ ਹਾਂ ਹਾਂ,
ਹਾਂ, ਉਹ
ਲੱਖ
ਕਰਿਆ, ਪਰਸੋਂ ਕਰਿਆ ਜੀ।
ਕਰਿਆ ਗੱਲ ਪਰਸੋਂ।
ਕੱਲ ਪਰਸੋਂ
ਹਾਂ,
ਉਹ ਆਇਆ ਕਿ ਨਹੀਂ?
ਆਇਆ ਤਾਂ
ਆਇਆ ਤਾਂ ਹੈ ਜੀ।
ਆਇਆ ਸੀ।
ਨਹੀਂ, ਪੈਸੇ ਆਏ ਕਿ ਨਹੀਂ?
ਨਾ ਜੀ
ਹਲੇ
ਨਹੀਂ, ਕੁਛ ਨਹੀਂ,
ਨਾ,
ਕੋਈ ਪੈਸਾ
1
ਪੈਸੇ ਕਿੱਦਾਂ ਆਣੇ
ਨਹੀਂ। ਉਹ ਵੀ
ਰੁਪਿਆ ਵੀ ਨਹੀਂ ਆਇਆ।
ਆ?
ਇਹ ਹੈ ਵੀ ਸੋਚ ਕੇ ਦੇਖ ਕੇ ਦਿੰਦੇ ਆ ਵੀ ਕਿੰਨਾ ਉਹ ਹੈ।
ਅੱਛਾ, ਇਕੱਲਾ ਬਿਆਨ ਹੀ ਆਇਆ ਹੋਇਆ।
ਹਾਂ, ਬਿਆਨ ਹੀ ਬਿਆਨ ਹੈ।
ਤੇ ਤੁਸੀਂ ਦੋਸਤੋ ਦੇਖ ਸਕਦੇ ਹੋ ਪਿੰਡ ਵਾਲੇ ਲੋਕਾਂ ਦੇ ਹਾਲਾਤ ਕਿ ਜਿਹੜੀ ਜ਼ਿੰਦਗੀ ਹੈ, ਰਾਤਾਂ ਨੂੰ ਸੌਣਾ ਔਖਾ ਹੋਇਆ ਪਿਆ, ਮੁਸ਼ਕਿਲ ਹੈ ਤੇ ਘਰਾਂ ਦੀਆਂ ਛੱਤਾਂ ਤੇ ਚੜ੍ਹ ਚੜ੍ਹ ਕੇ ਲੋਕ ਪਹਿਰੇ ਦੇ ਰਹੇ ਨੇ, ਬੰਨ੍ਹ ਲਾਏ ਹੋਏ ਨੇ ਪਿੰਡਾਂ ਦੇ ਵਿੱਚ ਪਾਣੀ ਨਾ ਵੜ ਜੇ। ਤਕਰੀਬਨ ਤਕਰੀਬਨ ਇਸ ਪਿੰਡ ਦੀ ਸਾਰੀ ਫਸਲ ਹੈ ਜਿਹੜੀ ਉਹ ਤਾਂ ਤਬਾਹ ਹੋ ਹੀ ਚੁੱਕੀ ਹੈ। ਤੇ ਹੁਣ ਪਿੰਡਾਂ ਨੇ ਜਿਹੜੇ ਘਰਾਂ ਦਾ ਬਚਾਅ ਕਰਨ ਦੇ ਲਈ ਲੋਕਾਂ ਨੇ ਆਪਦੀ ਜਿਹੜੀ ਰਾਖੀ ਆਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇੱਕ ਦੂਜੇ ਦਾ ਸਹਾਰਾ ਬਣ ਰਹੇ ਨੇ। ਤੇ ਲੋਕਾਂ ਦੇ ਜਿਹੜੀ ਸਰਕਾਰ ਤੋਂ ਉਮੀਦਾਂ ਸੀ, ਉਹ ਸਰਕਾਰ ਉਮੀਦਾਂ ਤੇ ਲੋਕਾਂ ਦੇ ਕਹਿਣ ਦੇ ਮੁਤਾਬਕ ਖਰੀ ਨਹੀਂ ਉਤਰ ਰਹੀ। ਤੇ ਸਰਕਾਰ ਤੇ ਹੋਰ NGO ਨੂੰ ਵੀ ਅਪੀਲ ਕਰਦੇ ਨੇ ਲੋਕ ਕਿ ਜਿਹੜਾ ਮਾਲਵੇ ਦਾ ਇਹ ਇਲਾਕਾ, ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਇਲਾਕੇ ਦਾ ਵੀ ਸ਼ਹਿਰਾਂ ਨਾਲ ਤਕਰੀਬਨ ਲਿੰਕ ਟੁੱਟ ਚੁੱਕਿਆ ਹੈ। ਚੁਤਰਫਾ ਇਹ ਪਿੰਡ ਦੇ ਉੱਤੇ ਘੇਰਾ ਪਾਣੀ ਦਾ ਪੈ ਚੁੱਕਿਆ ਹੈ। ਤੇ ਬਾਕੀ ਅਸੀਂ ਪਿੰਡ ਦੇ ਅੰਦਰ ਕੀ ਹਾਲਾਤ ਨੇ, ਕੀ ਘਰਾਂ ਦੇ ਹਾਲਾਤ ਨੇ, ਕਿਵੇਂ ਬੰਨ੍ਹ ਲਾਏ ਹੋਏ ਨੇ, ਉਹਦੇ ਲਈ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤੇ ਅੱਗੇ ਲੈ ਕੇ ਚੱਲਦੇ ਹਾਂ। ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।